ਨਗਰ ਨਿਗਮ ਸਫਾਈ ਕਰਮਚਾਰੀ ਯੂਨੀਅਨ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਾ ਕਰਨ ਦੇ ਵਿਰੋਧ ਵਿੱਚ ਦਿੱਤਾ ਜਾ ਰਿਹਾ ਧਰਨਾ 10ਵੇਂ ਦਿਨ ਵੀ ਲਗਾਤਾਰ ਜਾਰੀ ਹੈ। ਇਸ ਧਰਨੇ ਤੇ ਬੈਠੇ ਕੱਚੇ ਮੁਲਾਜ਼ਮਾਂ ਦੀ ਹਮਾਇਤ ਵਿੱਚ ਲੁਧਿਆਣਾ ਤੋਂ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਦੇ ਸੂਬਾ ਪ੍ਰਧਾਨ ਵਿੱਕੀ ਸਹੋਤਾ ਵੀ ਆਪਣੇ ਸਾਥੀਆਂ ਸਮੇਤ ਪਹੁੰਚੇ। ਇਸ ਦੌਰਾਨ ਜਿੱਥੇ ਸਫਾਈ ਕਰਮਚਾਰੀ ਨੇ ਆਪਣੀਆਂ ਮੰਗਾਂ ਲਈ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਵਿੱਕੀ ਸਹੋਤਾ ਨੇ ਕਿਹਾ ਕਿ ਉਹ ਨਗਰ ਨਿਗਮ ਫਗਵਾੜਾ ਦੇ ਕੱਚੇ ਮੁਲਾਜ਼ਮਾਂ ਦੀ ਚੱਲ ਰਹੀ ਲੜਾਈ ਵਿੱਚ ਪੂਰਾ ਸਾਥ ਦੇਣਗੇ। ਉਨ੍ਹਾਂ ਆਖਿਆ ਕਿ ਅਗਰ ਸਰਕਾਰ ਨੇ ਇਨ੍ਹਾਂ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਨਾ ਮੰਨਿਆ ਤਾਂ ਉਨ੍ਹਾਂ ਵੱਲੋਂ ਦੇਸ਼ ਦੇ ਕੋਨੇ-ਕੋਨੇ ਤੋਂ ਬੱਸਾਂ ਭਰ ਕੇ ਨਵੰਬਰ ਮਹੀਨੇ ਦੇ ਕਿਸੇ ਵੀ ਹਫ਼ਤੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਗੇ।
ਅਸੀਂ ਨਗਰ ਨਿਗਮ ਲੁਧਿਆਣਾ ਫਗਵਾੜਾ ਦੇ ਅੰਦਰ ਜਿਹੜੇ 134 ਮੁਲਾਜ਼ਮ, ਸਫਾਈ ਕਰਮਚਾਰੀ ਔਰ 35 ਸੀਵਰਮੈਨ ਤੇ ਮਾਲੀ ਤੇ ਬੇਲਦਾਰ, ਇਹ ਲਗਭਗ 150 ਤੋਂ ਉੱਤੇ ਦੀ ਨਫਰੀ ਹੈਗੀ ਆ ਮੁਲਾਜ਼ਮਾਂ ਦੀ, ਜਿਹੜੀ ਪਿਛਲੇ 10 ਸਾਲ ਤੋਂ ਸਨੀ ਠੇਕੇਦਾਰ ਦੇ ਅੰਦਰ ਠੇਕੇਦਾਰੀ ਦੀ ਪ੍ਰਥਾ ਤੇ ਹੈਗੀ ਆ। ਅਸੀਂ ਇਸ ਪੰਜਾਬ ਸਰਕਾਰ ਦਾ ਔਰ ਫਗਵਾੜਾ ਪ੍ਰਸ਼ਾਸਨ ਦਾ ਪਿੱਟ ਸਿਆਪਾ ਕਰਨ ਆਏ ਆ। ਔਰ ਮੇਰਾ ਨਾਮ ਵਿੱਕੀ ਸਹੋਤਾ ਵਾ, ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਦਾ ਮੈਂ ਪ੍ਰਦੇਸ਼ ਅਧਿਅਕਸ਼ ਹਾਂ ਔਰ ਵਾਲਮੀਕੀ ਸੇਵਾ ਸੰਘ ਦਾ ਪ੍ਰਦੇਸ਼ ਅਧਿਅਕਸ਼ ਹਾਂ। ਅਸੀਂ ਆਪਣੇ ਡੈਪੂਟੇਸ਼ਨ ਦੇ ਨਾਲ ਸ਼ਿਵ ਸੋਨੀ ਜੀ, ਨਰੇਸ਼ ਲੱਲਾ ਜੀ, ਬਿਸ਼ਨ ਦਾਸ ਸਹੋਤਾ ਜੀ, ਵਿੱਕੀ ਮੁੰਡੀਆਂ ਜੀ, ਅਸੀਂ ਇਹਨਾਂ ਦਾ ਸਮਰਥਨ ਉਦੋਂ ਤੱਕ ਕਰਦੇ ਰਵਾਂਗੇ ਜਿੰਨੀ ਦੇਰ ਤੱਕ ਸਰਕਾਰ ਝੁਕ ਨਹੀਂ ਜਾਂਦੀ। ਔਰ ਨਵੰਬਰ ਦੇ ਅੰਦਰ ਪੂਰੇ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੇ ਅੰਦਰੋਂ ਬੱਸਾਂ ਭਰ ਕੇ ਆਣਗੀਆਂ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਦੀਆਂ ਔਰ ਫਗਵਾੜੇ ਤੋਂ ਔਰ ਪੰਜਾਬ ਤੋਂ ਅਲੱਗ-ਅਲੱਗ ਸ਼ਹਿਰਾਂ ਤੋਂ। ਅਸੀਂ ਭਗਵੰਤ ਮਾਨ ਦੀ ਕੋਠੀ ਦਾ ਨਵੰਬਰ ਦੇ ਕਿਸੇ ਵੀ ਹਫਤੇ ਘਿਰਾਓ ਕਰਾਂਗੇ। ਧੰਨਵਾਦ, ਜੈ ਭੀਮ।
ਉਧਰ ਭਗਵਾਨ ਵਾਲਮੀਕ ਐਕਸ਼ਨ ਕਮੇਟੀ ਫਗਵਾੜਾ ਦੇ ਪ੍ਰਧਾਨ ਧਰਮਵੀਰ ਸੇਠੀ ਨੇ ਕਿਹਾ ਕਿ ਬੜੀ ਹੀ ਹੈਰਾਨੀ ਦੀ ਗੱਲ ਹੈ ਕਿ 10 ਦਿਨ ਬੀਤ ਜਾਣ ਦੇ ਬਾਵਜੂਦ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਨਹੀਂ ਆਏ, ਜਿਸ ਕਾਰਨ ਸਮੂਹ ਸਫਾਈ ਕਰਮਚਾਰੀਆਂ 'ਚ ਭਾਰੀ ਰੋਸ ਹੈ। ਉਨ੍ਹਾਂ ਆਖਿਆ ਕਿ ਅਗਰ ਪੰਜਾਬ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਾ ਕੀਤਾ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਨਿਗਮ ਪ੍ਰਸ਼ਾਸਨ ਦੀ ਹੋਵੇਗੀ। ਨਵਰੰਗ ਚੈਨਲ ਲਈ ਫਗਵਾੜਾ ਤੋਂ ਜਸ ਸ਼ਰਮਾ ਦੀ ਰਿਪੋਰਟ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਜੱਜ ਜੀ, ਅੱਜ 10ਵਾਂ ਦਿਨ ਚੱਲ ਗਿਆ ਹੜਤਾਲ ਦਾ, ਪਰ ਕਿਸੇ ਨੇ ਇੱਥੇ ਨਾ ਤਾਂ ਕਮਿਸ਼ਨਰ ਲੱਗ ਰਿਹਾ, ਨਾ ਕੋਈ ਸੁਪਰਡੈਂਟ ਆ ਰਿਹਾ, ਕੋਈ ਇੱਥੇ ਨਹੀਂ ਲੱਗ ਰਿਹਾ। ਅੱਜ ਸਾਨੂੰ ਪਤਾ ਲੱਗਾ ਸੀ ਵੀ ਨਵਨੀਤ ਬੱਲ ਜੀ ਐਡੀਸ਼ਨਲ ਚਾਰਜ ਲੈ ਰਹੇ, ਪਰ ਅੱਜ ਉਹ ਵੀ ਨਹੀਂ ਆਏ। ਸਾਨੂੰ ਭਰੋਸਾ ਦਵਾਇਆ ਕਿ ਤੁਹਾਡੀ ਅੱਜ ਮੀਟਿੰਗ ਉਹਨਾਂ ਨਾਲ ਕਰਾਵਾਂਗੇ, ਤੁਹਾਡੀ ਗੱਲਬਾਤ ਕਰਾਂਗੇ, ਪਰ ਹਾਲੇ ਤੱਕ ਉਹਨਾਂ ਨੇ ਚਾਰਜ ਲਿਆ ਨਹੀਂ। ਅਸੀਂ ਕਿੱਦਾਂ ਭਰੋਸਾ ਕਿੱਥੇ ਕਰ ਲਈਏ? ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਲੁਧਿਆਣੇ ਤੋਂ ਵਿੱਕੀ ਸਹੋਤਾ ਜੀ, ਹੋਰ ਦੋ ਚਾਰ ਸਾਡੇ ਜਿਹੜੇ ਲੁਧਿਆਣੇ ਤੋਂ ਸਾਥੀ ਉਹਨਾਂ ਨਾਲ ਲੈ ਕੇ ਆਏ ਆ। ਉਹ ਖਾਸ ਕਰਕੇ ਜਲੰਧਰ ਤੋਂ ਆਏ ਆਪਣੇ ਲੱਲਾ ਜੀ, ਬਿਸ਼ਨ ਸੋਤਾ ਜੀ, ਜੋ ਕਿ ਸਾਡੇ ਸੀਨੀਅਰ ਆਗੂ ਨੇ ਪੰਜਾਬ ਆਦਿ ਧਰਮ ਸਮਾਜ ਦੇ, ਉਹ ਵੀ ਸਾਨੂੰ ਅੱਜ ਆਪਣੇ ਵਧੀਆ ਵਿਚਾਰ ਦੇ ਗਏ ਆ ਔਰ ਸਾਨੂੰ ਵਿਸ਼ਵਾਸ ਦੇ ਗਏ ਆ ਕਿ ਤੁਹਾਨੂੰ ਅਸੀਂ ਡੀਸੀ ਦੇ ਨਹੀਂ, ਤੁਹਾਨੂੰ ਅਸੀਂ ਪੱਕੇ ਕਰਾ ਕੇ ਜਾਵਾਂਗੇ। ਅਸੀਂ ਉਹਨਾਂ ਦੇ ਆਇਆਂ ਦੇ ਇੱਥੇ ਮੋਸਟ welcome ਕਰਦੇ ਆ ਔਰ ਜਲਦੀ ਸਾਨੂੰ ਉਹਦਾ ਕੋਈ ਸਾਨੂੰ ਇਹ ਵੀ ਭਰੋਸਾ ਕਿ ਜਲਦੀ ਤੁਹਾਡੀ ਕਮਿਸ਼ਨਰ ਮੀਟਿੰਗ ਕਰਾ ਕੇ ਤੁਹਾਨੂੰ ਡਾਇਰੈਕਟਰ ਸਾਹਿਬ ਨਾਲ ਮਿਲਾਵਾਂਗੇ। ਅਸੀਂ ਉਹਨਾਂ ਨੂੰ ਵੀ ਭਰੋਸਾ ਦਵਾਉਂਦੇ ਕਿ ਜਿੰਨਾ ਚਿਰ ਸਾਨੂੰ ਸਾਡੇ ਹੱਥ ਕੋਈ ਲੈਟਰ ਨਹੀਂ ਲੱਗਦੀ, ਚਾਹੇ ਕੱਚਿਆਂ ਦੀ ਚਾਹੇ ਪੱਕਿਆਂ ਦੀ ਆ, ਅਸੀਂ ਇੱਥੋਂ ਧਰਨਾ ਬਿਲਕੁਲ ਨਹੀਂ ਚੱਕਣਾ। ਇਹ ਸਾਡਾ ਪ੍ਰਣ ਵਾ, ਚਾਹੇ ਮੀਂਹ ਆਵੇ, ਹਨੇਰੀ ਆਵੇ, ਕੁਛ ਵੀ ਆਵੇ, ਮੂਹਰੇ ਭਗਵਾਨ ਵਾਲਮੀਕੀ ਜਯੰਤੀ ਆ ਰਹੀ ਆ, ਅਸੀਂ ਉਦੋਂ ਵੀ ਨਹੀਂ ਉੱਠਣਾ ਜਿੰਨਾ ਚਿਰ ਸਾਡਾ ਲੈਟਰ ਨਹੀਂ ਮਿਲਦੀ। ਅਸੀਂ ਉਦੋਂ ਨਹੀਂ ਉੱਠਣਾ ਜਿੰਨਾ ਸਾਡੇ ਜਿਹੜਾ ਕੱਚਿਆਂ ਨੂੰ ਲੈਟਰਾਂ ਨਹੀਂ ਮਿਲਦਾ, ਅਸੀਂ ਨਹੀਂ ਉੱਠਣਾ। ਇਸ ਕਰਕੇ ਮੇਰੀ ਸ਼ਹਿਰ ਵਾਸੀ ਨੂੰ ਅਪੀਲ ਆ, ਉਹ ਵੀ ਸਾਡਾ ਸਹਿਯੋਗ ਕਰਨ ਆ ਕੇ, ਤਾਂ ਕਿ ਜਿਹੜਾ ਸ਼ਹਿਰ ਦਾ ਸਫਾਈ ਦਾ ਵਿਵਸਥਾ ਨਾ ਖਰਾਬ ਹੋਵੇ। ਸਾਡੇ ਹੱਥ ਜੋੜ ਕੇ ਧਾਰਮਿਕ ਰਾਜਨੀਤਿਕ ਜਥੇਬੰਦੀਆਂ ਨੂੰ ਵੀ ਬੇਨਤੀ ਆ, ਉਹ ਵੀ ਸਾਡਾ ਸਾਥ ਦਿਓ ਤਾਂ ਕਿ ਇਹ ਜਿਹੜੇ ਕੱਚੇ ਬੰਦੇ ਸਾਡੇ ਮੁਲਾਜ਼ਮ ਬੈਠੇ ਆ, ਉਹਨਾਂ ਨੂੰ ਕੋਈ ਸਹਾਇਤਾ ਮਿਲੇ।